ਕੁਦਰਤ ਦੀ ਇੱਕ ਬੜੀ ਵੱਡੀ ਆਫਤ ਨੇ ਪੂਰੇ punjab ਨੂੰ ਬਹੁਤ ਪ੍ਰਭਾਵਿਤ ਕੀਤਾ ਆ। ਬਹੁਤ ਸਾਰਾ ਨੁਕਸਾਨ ਹੋਇਆ ਆ। ਚੰਗੀ ਗੱਲ ਆ ਕਿ ਅਸੀਂ ਮਦਦ ਕਰਦੇ ਆ, ਪਰ ਸ਼ਾਇਦ ਅਸੀਂ ਹਮੇਸ਼ਾ ਤੱਕ ਕਿਸੇ ਦੀ ਮਦਦ ਨਹੀਂ ਕਰ ਸਕਦੇ। ਆਪਣੇ ਈਸ਼ਵਰ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਹੁਣ ਵੀ, ਵੀ ਸਾਰਾ ਕੁਝ ਜਿਹੜਾ ਹੈ ਉਹ ਪਹਿਲਾਂ ਵਾਂਗੂ ਨਾਰਮਲ ਹੋ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ? ਤਾਂ ਬਾਰਿਸ਼ ਨੇ ਬੀਤੇ ਦਿਨੀ ਬਹੁਤ ਬਹੁਤ ਬੁਰਾ ਹਾਲ ਕੀਤਾ punjab ਦੇ ਵਿੱਚ। ਜਿਹੜਾ ਹੜ੍ਹ ਦੇ ਨਾਲ ਸਮੱਸਿਆਵਾਂ ਪੈਦਾ ਹੋਈਆਂ, ਤਕਰੀਬਨ ਤਕਰੀਬਨ ਹਰ ਪਿੰਡ, ਹਰ ਘਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਚਾਹੇ ਥੋੜ੍ਹਾ ਤਾਂ ਚਾਹੇ ਜ਼ਿਆਦਾ ਪ੍ਰਭਾਵਿਤ ਜ਼ਰੂਰ ਹੋਇਆ ਸੀ ਨਾ ਹੜ੍ਹਾਂ ਤੋਂ। ਤਾਂ ਮੇਰੀ ਲਾਇਬ੍ਰੇਰੀ ਜਾਂ ਮੇਰਾ ਸਟੱਡੀ ਰੂਮ ਜਿਹੜਾ ਆ ਉਹ ਵੀ ਇਹਦੀ ਚਪੇਟ ਵਿੱਚ ਆਇਆ ਸੈਲਾਬ ਦੀ ਤੇ ਬਹੁਤ ਜ਼ਿਆਦਾ ਬਾਰਿਸ਼ ਦੀ। ਸੋ ਇਸ ਕਰਕੇ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਆ, ਬਹੁਤ ਸਾਰੀਆਂ ਕਿਤਾਬਾਂ ਦੇ ਰਿਵਿਊਜ਼ ਆ ਜਾਂ ਪ੍ਰੀਵਿਊਜ਼ ਆ, ਉਹ ਰੁਕ ਗਏ ਸੀਗੇ। ਤਾਂ ਅੱਜ ਥੋੜ੍ਹਾ ਜਿਹਾ ਮਨ ਹੋਇਆ ਕਿ ਮੈਂ ਸਾਰੇ ਕਿਤੇ ਮਤਲਬ ਜਿਸ ਤਰੀਕੇ ਨਾਲ ਵੀ ਰੱਖ ਹੋਈਆਂ ਕਿਤਾਬਾਂ ਉਸ ਤਰੀਕੇ ਨਾਲ ਰੱਖੀਆਂ ਹੋਈਆਂ ਆ, ਕੋਈ ਤਰਤੀਬ ਵਾਰ ਨਹੀਂ ਆ, ਜਿਹੜਾ ਮੈਨੂੰ ਖੁਦ ਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਆ। ਪਰ ਮੈਂ ਚਾਹੁੰਦੀ ਕਿ ਹਜੇ ਫਿਰ ਤੋਂ ਮੌਸਮ ਤੇ ਮਾਹੌਲ ਪਹਿਲਾਂ ਜਿਹਾ ਹੋ ਜਾਵੇ ਤਾਂ ਫਿਰ ਜਿਹੜਾ ਉਸ ਤੋਂ ਬਾਅਦ ਵਿੱਚ ਇਹਨੂੰ ਬਿਲਕੁਲ ਸਹੀ ਕਰਾਂਗੀ ਜਾਂ ਫਿਰ ਇਸ ਦੀ ਜਿਹੜਾ ਥਾਂ ਆ ਉਹ ਜ਼ਰੂਰ ਬਦਲੂੰਗੀ ਲਾਇਬ੍ਰੇਰੀ ਦਾ, ਹੋਰ ਕਿਤੇ ਇਹਨੂੰ ਐਡਜਸਟ ਕਰੂੰਗੀ। ਪਰ ਇਹਦੇ ਵਿੱਚ ਮੇਰੇ ਬਹੁਤ ਸਾਰੇ ਚਾਅ ਤੇ ਰੀਝਾਂ ਸੀ ਇਹਨੂੰ ਬਣਾਉਣ ਦੇ ਵਿੱਚ। ਖੈਰ ਚਲੋ ਹੁਣ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਕਿਤਾਬਾਂ ਦੇ ਬਾਰੇ ਦੇ ਵਿੱਚ ਜਿਹੜੀਆਂ ਕਿ ਅੱਜ ਕੱਲ੍ਹ ਪੜ੍ਹ ਰਹੀ ਹਾਂ ਐਂਡ ਜਿਹੜੀਆਂ ਮੈਨੂੰ ਕਿਤਾਬਾਂ ਹੁਣ ਦੇ ਦਿਨਾਂ ਦੇ ਵਿੱਚ ਆਈਆਂ ਆ ਪੜ੍ਹਨ ਦੇ ਵਾਸਤੇ, ਤੇ ਉਹਨਾਂ ਤੋਂ ਬਾਅਦ ਵਿੱਚ ਆਪਾਂ ਉਹਨਾਂ ਕਿਤਾਬਾਂ ਦੇ ਲੇਖਕਾਂ ਦੇ ਨਾਲ ਜਿਹੜਾ ਉਹ ਪੋਡਕਾਸਟ ਕਰਾਂਗੇ। ਸੋ ਆਓ ਫਿਰ ਹੁਣ ਆਪਾਂ ਕਿਤਾਬਾਂ ਦੱਸਦੇ ਹਾਂ ਤੁਹਾਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੁਣ ਠੀਕ ਠਾਕ ਹੋਵੋਗੇ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕੁਦਰਤ ਦੀ ਇੱਕ ਬੜੀ ਵੱਡੀ ਆਫਤ ਨੇ ਪੂਰੇ punjab ਨੂੰ ਬਹੁਤ ਪ੍ਰਭਾਵਿਤ ਕੀਤਾ ਆ, ਬਹੁਤ ਸਾਰੀਆਂ ਮੁਸ਼ਕਿਲਾਂ ਦਰਪੇਸ਼ ਆਈਆਂ ਆ, ਬਹੁਤ ਸਾਰਾ ਨੁਕਸਾਨ ਹੋਇਆ ਆ ਤੇ ਬਹੁਤ ਜਣਿਆਂ ਨੇ ਆਪਣੀਆਂ ਜਾਨਾਂ ਗਵਾਈਆਂ ਆ। ਭਲਾ ਹੀ ਉਹਦੇ ਵਿੱਚ ਪਸ਼ੂ, ਪਰਿੰਦੇ, ਪੰਛੀ ਤੇ ਇਨਸਾਨ ਤੱਕ ਸ਼ਾਮਿਲ ਸੀ। ਸੋ ਇਹਦੇ ਵਿੱਚ ਆਪਾਂ ਕੁਛ ਨਹੀਂ ਕਰ ਸਕਦੇ ਸਿਵਾਏ ਅਰਦਾਸ ਤੋਂ, ਤੇ ਮੈਨੂੰ ਲੱਗਦਾ ਕਿ ਅਰਦਾਸ ਤੋਂ ਵੱਡਾ ਹੱਲ ਕੋਈ ਨਹੀਂ ਸੀ ਇਸ ਸਾਰੇ ਮਸਲੇ ਲਈ, ਕਿਉਂਕਿ ਜੇਕਰ ਅਸੀਂ ਕਿਧਰੇ ਕੁਝ ਵੰਡਣ ਵੀ ਜਾਂਦੇ ਹਾਂ, ਲੈ ਕੇ ਵੀ ਜਾਂਦੇ ਹਾਂ ਜਾਂ ਅਸੀਂ ਮਦਦ ਲਈ ਵੀ ਨਿਕਲਦੇ ਹਾਂ, ਤੇ ਮੈਨੂੰ ਲੱਗਦਾ ਵੀ ਅਸੀਂ ਸਾਰੇ ਚੰਗੀ ਗੱਲ ਆ ਕਿ ਅਸੀਂ ਮਦਦ ਕਰਦੇ ਹਾਂ, ਪਰ ਸ਼ਾਇਦ ਅਸੀਂ ਹਮੇਸ਼ਾ ਤੱਕ ਕਿਸੇ ਦੀ ਮਦਦ ਨਹੀਂ ਕਰ ਸਕਦੇ। ਪਰ ਜਿਹੜੀ ਚੀਜ਼ ਹਮੇਸ਼ਾ ਲਈ ਉਸ ਚੀਜ਼ ਨੂੰ ਰੋਕ ਸਕਦੀ ਸੀ, ਉਸ ਹੜ੍ਹ ਨੂੰ ਰੋਕ ਸਕਦੀ ਸੀ, ਉਸ ਤਬਾਹੀ ਨੂੰ ਰੋਕ ਸਕਦੀ ਸੀ, ਉਹ ਸਿਰਫ ਤੇ ਸਿਰਫ ਇੱਕੋ ਹੀ ਸੀ, ਅਕਾਲ ਪੁਰਖ ਅੱਗੇ ਅਰਦਾਸ। ਸੋ ਮੈਨੂੰ ਲੱਗਦਾ ਵੀ ਸਾਨੂੰ ਸਾਰਿਆਂ ਨੂੰ, ਚੰਗਿਆਂ ਨੂੰ, ਮਾੜਿਆਂ ਨੂੰ, ਸਾਰੇ ਕੋਈ ਉੱਥੇ ਜਾ ਵੀ ਨਹੀਂ ਸੀ ਸਕਦੇ, ਸਾਰਿਆਂ ਨੂੰ ਆਪੋ ਆਪਣੇ ਇਸ਼ਟ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਸੀ, ਆਪਣੇ ਈਸ਼ਵਰ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਹੁਣ ਵੀ, ਵੀ ਸਾਰਾ ਕੁਝ ਜਿਹੜਾ ਹੈ ਉਹ ਪਹਿਲਾਂ ਵਾਂਗੂ ਨਾਰਮਲ ਹੋ ਜਾਵੇ ਤੇ ਬਾਰਿਸ਼ ਦੇ ਅਸਾਰ ਜਿਹੜੇ ਉਹ ਘਟ ਜਾਣ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਉਹਨਾਂ ਕਿਤਾਬਾਂ ਬਾਰੇ ਜਿਹੜੇ ਪਿਛਲੇ ਦਿਨੀਂ ਜਿਹੜੀਆਂ ਉਹ ਬਾਰਿਸ਼ ਕਰਕੇ ਮੈਨੂੰ ਨਹੀਂ ਮਿਲੀਆਂ ਸੀਗੀਆਂ। ਥੋੜ੍ਹਾ ਆਵਾਜਾਈ ਸੰਚਾਰ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਆ ਕਿ ਹਰ ਇੱਕ ਚੀਜ਼ ਜਿਹੜੀ ਪ੍ਰਭਾਵਿਤ ਹੋਈ ਸੀ। ਤਾਂ ਇਹ ਕਿਤਾਬ ਮੈਨੂੰ ਆਈ ਸੀ ਜੀ, ਕਰਮਜੀਤ ਸਿੰਘ ਨੌਧਰਾਣੀ ਜੀ ਨੇ ਭੇਜੀ, ਜਿਨ੍ਹਾਂ ਦੀ ਕਿਤਾਬ ਦਾ ਨਾਮ ਹੈ ਤਕਦੀਰ ਦੇ ਰੰਗ। ਪਹਿਲੀ ਗੱਲ ਤਾਂ ਮੈਂ ਹਮੇਸ਼ਾ ਇਹ ਕਹਿੰਦੀ ਹੁੰਦੀ ਆ ਕਿ ਬਹੁਤ ਸਾਰਾ ਸ਼ੁਕਰੀਆ ਮੈਨੂੰ ਕਿਤਾਬ ਭੇਜਣ ਦੇ ਵਾਸਤੇ। ਦੂਸਰੀ ਗੱਲ ਇਹ ਕਿ ਮੈਂ ਕਿਤਾਬਾਂ ਦੀ ਸਮਰਪਣ ਜ਼ਰੂਰ ਦੇਖਦੀ ਹੁੰਦੀ ਕਿ ਸਮਰਪਣ ਕਿਹੋ ਜਿਹਾ ਸੀ, ਇਹਨਾਂ ਦਾ ਸਮਰਪਣ ਕੀ ਆ। ਤਾਂ ਇਹਨਾਂ ਦੀ ਕਿਤਾਬ ਦਾ ਜਿਹੜਾ ਸਮਰਪਣ ਮੈਨੂੰ ਬਹੁਤ ਸੋਹਣਾ ਲੱਗਾ। ਕਹਿੰਦੇ ਨੇ ਕਿ ਉਹਨਾਂ ਜਵਾਨੀਆਂ ਦੇ ਨਾਂ ਜਿਨ੍ਹਾਂ ਮੁਹੱਬਤ ਨੂੰ ਪਾਕ ਪਵਿੱਤਰ ਰੱਖਿਆ। ਬਹੁਤ ਹੀ ਸੋਹਣਾ ਸਮਰਪਣ ਆ। ਤੇ ਇਹ ਇੱਕ ਕਹਾਣੀ ਸੰਗ੍ਰਹਿ ਆ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜਲਦ ਕੋਸ਼ਿਸ਼ ਆ ਕਿ ਇੱਕ ਦੋ ਦਿਨ ਦੇ ਵਿੱਚ ਮੈਂ ਇਹ ਕਿਤਾਬ ਜਿਹੜੀ ਉਹ ਸ਼ੁਰੂ ਕਰੂੰਗੀ ਤੇ ਇਹ ਵਾਲਾ ਕਹਾਣੀ ਸੰਗ੍ਰਹਿ ਜਿਹੜਾ ਆ ਉਹ ਪੜ੍ਹ ਕੇ ਫਿਰ ਆਪਾਂ ਇਹਦੇ ਤੇ ਜਿਹੜੀ ਆ ਉਹ ਵਿਚਾਰ ਚਰਚਾ ਕਰਾਂਗੇ। ਤੇ ਇੱਕ ਵਾਰ ਫਿਰ ਤੋਂ ਕਰਮਜੀਤ ਸਿੰਘ ਨੌਧਰਾਣੀ ਜੀ ਦਾ ਬਹੁਤ ਸਾਰਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਹ ਕਿਤਾਬ ਭੇਜੀ, ਬਹੁਤ ਖੁਸ਼ੀ ਆ। ਤੇ ਇੱਕ ਕਿਤਾਬ ਮੈਨੂੰ ਸੋਮਾ ਸਬਲੋਕ ਮੈਡਮ ਜੀ, ਜਿਨ੍ਹਾਂ ਦਾ ਮੈਂ ਪਿੱਛੇ ਜਿਹੇ ਪੋਡਕਾਸਟ ਕੀਤਾ ਸੀ, ਅਗਰ ਤੁਹਾਨੂੰ ਯਾਦ ਹੋਵੇ ਤਾਂ ਉਹਨਾਂ ਨੇ ਭੇਜੀ ਸੀ ਸਕੂਨ ਭਾਲਦਾ ਮਨੁੱਖ। ਇਹ ਵੀ ਇੱਕ ਕਹਾਣੀ ਸੰਗ੍ਰਹਿ ਆ। ਇਹਦੇ ਵਿੱਚ ਮੋਸਟ ਆਫ ਜਿਹੜੀਆਂ ਕਹਾਣੀਆਂ ਆ ਉਹ ਔਰਤ ਦੀ ਸੰਵੇਦਨਾ ਨੂੰ ਲੈ ਕੇ ਆ ਜਾਂ ਔਰਤ ਦੇ ਜੀਵਨ ਨੂੰ ਲੈ ਕੇ ਆ। ਇਹ ਵੀ ਜਿਹੜਾ ਆ ਉਹ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪੜ੍ਹੂੰ, ਕਿਉਂਕਿ ਮੈਂ ਤੁਹਾਨੂੰ ਦੱਸ ਦੇਵਾਂ ਕਿ ਬਹੁਤ ਸਾਰੇ ਦੋਸਤਾਂ ਨੇ ਕਿਹਾ ਸੀ ਕਿ ਅੱਜ ਕੱਲ੍ਹ ਕੀ ਪੜ੍ਹ ਰਹੇ ਹੋ, ਕੀ ਕਿਤਾਬ ਚੱਲ ਰਹੀ ਹੈ। ਤਾਂ ਮੈਨੂੰ ਲੱਗਦਾ ਸੀ ਵੀ ਜਿਹੜੇ ਬੀਤੇ ਦਿਨੀਂ ਜੋ ਵੀ ਸਾਡੇ ਹਾਲਾਤ ਰਹੇ ਉਹਨਾਂ ਦੇ ਵਿੱਚ ਸਾਡੀ ਜ਼ਿੰਦਗੀ ਨੂੰ ਜਿਉਣਾ ਜਿਹੜਾ ਉਹ ਬੜਾ ਔਖਾ ਹੋਇਆ ਸੀ ਤੇ ਪੜ੍ਹਨਾ ਤਾਂ ਇੱਕ ਪਾਸੇ, ਪਰ ਫਿਰ ਵੀ ਜਿਹੜੀ ਮੈਂ ਜੀਵਨ ਮਦਿਰਾ, ਜੰਗ ਬਹਾਦਰ ਗੋਇਲ ਸਾਹਿਬ ਨੇ ਉਹਦਾ ਅਨੁਵਾਦ ਕੀਤਾ ਆ ਬਾਲਜ਼ਾਕ ਦੀ ਜ਼ਿੰਦਗੀ ਤੇ, ਓਨੋਰੇ ਬਾਲਜ਼ਾਕ, ਯੂਰਪੀਅਨ ਰਾਈਟਰ, ਫਰਾਂਸ ਦੇ ਪ੍ਰਸਿੱਧ ਲੇਖਕ, ਉਹਨਾਂ ਦੀ ਬਾਇਓਗ੍ਰਾਫੀ ਆ, ਉਹਨਾਂ ਦੀ ਜੀਵਨੀ ਆ, ਉਹ ਪੜ੍ਹ ਰਹੀ ਆ। ਬਹੁਤ ਖੂਬਸੂਰਤ ਆ। ਫਿਲਹਾਲ ਉਹ ਅੱਧੀ ਤੋਂ ਜ਼ਿਆਦਾ ਜਿਹੜੀ ਉਹ ਮੈਂ ਮੁਕੰਮਲ ਕਰ ਲਈ ਆ। ਬਹੁਤ ਹੀ ਸੋਹਣੀ ਕਿਤਾਬ ਆ। ਜਿਸ ਜਿਸ ਦਿਨ ਉਹ ਪੂਰੀ ਹੋ ਗਈ, ਉਹਦੇ ਤੇ ਆਪਾਂ ਸਪੈਸ਼ਲ ਇੱਕ ਵੀਡੀਓ ਬਣਾਵਾਂਗੇ। ਸੋ ਇਹ ਸੋਮਾ ਸਬਲੋਕ ਮੈਮ ਜੀ ਦਾ ਵੀ ਮੈਂ ਬੜਾ ਧੰਨਵਾਦ ਕਰਦੀ ਹਾਂ, ਕਿਤਾਬ ਭੇਜੀ ਹੈ। ਲਿਖਦੇ ਹੈ, ਪਿਆਰੀ ਨਿੱਕੀ ਭੈਣ ਨੂੰ ਸਨੇਹ ਨਾਲ ਸੋਮਾ ਸਬਲੋਕ ਵੱਲੋਂ।
ਬਹੁਤ ਸਾਰਾ ਧੰਨਵਾਦ ਮੈਡਮ ਤੁਹਾਨੂੰ ਕਿ ਇਹ ਕਿਤਾਬ ਜਿਹੜੀ ਆ ਉਹ ਮੈਨੂੰ ਭੇਜੀ ਆ। ਤੇ ਇਹਨਾਂ ਦੀ ਕਿਤਾਬ ਦੇ ਵਿੱਚ ਸਿੱਧਾ ਤਜ਼ਕਰਾ ਹੀ ਆ, ਸਮਰਪਣ ਨਹੀਂ ਹੈ ਕੋਈ ਵੀ। ਤੇ ਕਹਾਣੀਆਂ ਸ਼ੁਰੂ ਹੋ ਜਾਂਦੀਆਂ, ਕਸ਼ਮਕਸ਼ ਗ੍ਰਸਤ ਪਾਤਰਾਂ ਦੀ ਵੀਡੀਓਗ੍ਰਾਫੀ ਕਰਦੀਆਂ ਕਹਾਣੀਆਂ। ਓਕੇ, ਲਿਖਦੇ ਆ ਕਿ ਸੋਮਾ ਸਬਲੋਕ ਬਹੁਵਿਧਾਵੀ ਲੇਖਿਕਾ ਹੈ। ਉਸ ਦੀ ਲੇਖਣੀ ਦਾ ਧੁਰਾ ਇੰਡੋਲੋਜੀ, ਕਾਵਿ ਰਚਨਾ, ਨਾਵਲੈਟ, ਸਵੈ ਜੀਵਨੀ, ਬਾਲ ਸਾਹਿਤ ਦੇ ਆਲੇ ਦੁਆਲੇ ਘੁੰਮਦਾ ਹੈ। ਉਸਨੇ ਬਹੁਤ ਸਾਰਾ ਅਨੁਵਾਦ ਕਾਰਜ ਵੀ ਕੀਤਾ ਹੈ। ਜਿੱਥੋਂ ਤੱਕ ਉਸ ਦੀ ਕਹਾਣੀ ਸਾਧਨਾ ਦਾ ਸੰਬੰਧ ਹੈ, ਉਸਦੇ ਪਹਿਲਾਂ ਦੋ ਕਹਾਣੀ ਸੰਗ੍ਰਹਿ ਪੱਤਾ ਪੱਤਾ ਜ਼ਿੰਦਗੀ ਤੇ ਕਿਰਚਾਂ ਪ੍ਰਕਾਸ਼ਿਤ ਹੋ ਚੁੱਕੇ ਹਨ। ਸਕੂਨ ਭਾਲਦਾ ਮਨੁੱਖ ਉਸ ਦਾ ਤੀਸਰਾ ਕਹਾਣੀ ਸੰਗ੍ਰਹਿ ਹੈ। ਕਿਹਾ ਜਾ ਸਕਦਾ ਹੈ ਕਿ ਉਹ ਮਨੁੱਖੀ ਮਨ ਦੀ ਕਸ਼ਮਕਸ਼ ਪੇਸ਼ ਕਰਨ ਵਾਲੀ ਕਹਾਣੀਕਾਰਾ ਹੈ। ਔਰਤ ਪ੍ਰਧਾਨ ਕਹਾਣੀਆਂ ਵਿੱਚ ਉਹ ਔਰਤ ਮਨ ਦੀਆਂ ਗੁੰਝਲਾਂ, ਤਰੰਗਾਂ, ਉਮੰਗਾਂ, ਭਾਵਨਾਵਾਂ ਵਿੱਚੋਂ ਉੱਠ ਰਹੇ ਜਵਾਰ ਭਾਟੇ ਦੀ ਲੇਖਿਕਾ ਹੈ। ਭਾਰਤੀ ਸਮਾਜ ਸੱਭਿਆਚਾਰ ਵਿੱਚ ਵਿਚਰਦੀ ਔਰਤ ਦੀਆਂ ਮਨੋਗ੍ਰੰਥੀਆਂ ਦੀ ਉਲਝਣ ਅਤੇ ਸੁਲਝਣ ਨੂੰ ਆਪਣੀ ਰਚਨਾ ਦਾ ਵਿਸ਼ਾ ਬਣਾਉਂਦੀ ਹੈ। ਤ੍ਰਿਪਤੀ, ਡੱਬੀ, ਚਾਂਦੀ ਰੰਗੀ ਸਵੇਰ, ਕੁਆਰ ਖਾਤਾ, ਮੁਕਤੀ, ਗੁੰਮ ਗੰਢ ਕਹਾਣੀਆਂ ਵਿਸ਼ੇ ਦੀ ਔਰਤ ਪੱਖੀ ਛੋਹ ਨਾਲ ਲਬਰੇਜ਼ ਹਨ। ਮਰਦ ਮਾਨਸਿਕਤਾ ਦੀ ਵਿਆਖਿਆ ਕਰਦੀਆਂ ਕਹਾਣੀਆਂ ਹਨ ਚਿਰਾਗ, ਗਰਮ ਰੋਟੀ, ਤੁਸੀਂ ਤੇ ਜਨਮ ਸਫਲ ਹੋਇਓ ਮੈਂਡਾ। ਸੋਮਾ ਸਬਲੋਕ ਨੇ ਵੱਖ-ਵੱਖ ਵਰਗ ਦੇ ਔਰਤ ਤੇ ਮਰਦ ਪਾਤਰਾਂ ਦੀ ਸਮਾਜਿਕ, ਆਰਥਿਕ, ਧਾਰਮਿਕ ਆਦਿ ਪੱਖੋਂ ਮਨੋਵਿਗਿਆਨਕ ਸਥਿਤੀ ਨੂੰ ਬਖੂਬੀ ਪੇਸ਼ ਕੀਤਾ ਹੈ। ਉਸ ਦੀ ਰਚਨਾ ਫੋਟੋਗ੍ਰਾਫੀ ਨਹੀਂ, ਸਗੋਂ ਵੀਡੀਓਗ੍ਰਾਫੀ ਹੈ। ਉਹ ਦ੍ਰਿਸ਼ ਵਰਣਨ ਦੀ ਮਾਹਿਰ ਹੈ। ਕਹਾਣੀਆਂ ਦੀ ਭਾਸ਼ਾ ਸਰਲ, ਸਪਸ਼ਟ ਤੇ ਸੁੰਦਰ ਹੈ। ਇਹ ਲਿਖਿਆ ਹੈ ਜੀ ਡਾਕਟਰ ਜੋਗਿੰਦਰ ਸਿੰਘ ਨਿਰਾਲਾ ਜੀ ਵੱਲੋਂ, ਸਾਬਕਾ ਪ੍ਰੋਫੈਸਰ ਭਾਸ਼ਾਵਾਂ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ। ਬਹੁਤ ਸੋਹਣਾ ਉਹਨਾਂ ਨੇ ਜਿਹੜਾ ਵਰਣਨ ਕੀਤਾ ਕਿਤਾਬ ਦੇ ਬਾਰੇ ਦੇ ਵਿੱਚ। ਪ੍ਰੀਵਿਊ ਬਹੁਤ ਅੱਛਾ ਲਿਖਿਆ ਉਹਨਾਂ ਨੇ। ਐਂਡ ਇਹ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੜ੍ਹਾਂਗੇ। ਤਾਂ ਇੱਕ ਕਿਤਾਬ ਜਿਹੜੀ ਮੈਂ ਬੀਤੇ ਦਿਨੀਂ ਮੰਗਵਾਈ ਸੀ, ਨਿਰਵਾਣ, ਮਨਮੋਹਨ ਜੀ ਦੀ, ਸਾਹਿਤ ਅਕਾਦਮੀ ਪੁਰਸਕਾਰ ਨਾਲ ਪੁਰਸਕ੍ਰਿਤ। ਇਹਦੇ ਬਹੁਤ ਕਰੇਜ਼ ਸੀ ਮੇਰੇ ਮਨ ਦੇ ਵਿੱਚ ਕਿ ਮੈਂ ਕਦੋਂ ਜਿਹੜੀ ਨਿਰਵਾਣ ਬੁੱਕ ਆ ਉਹ ਪੜ੍ਹਾਂ। ਤਾਂ ਇਹ ਥੋੜ੍ਹਾ ਔਖੀ ਜਿਹੀ ਮਿਲੀ ਮੈਨੂੰ ਇਹਨਾਂ ਦਿਨਾਂ ਦੇ ਵਿੱਚ, ਜਲੰਧਰ ਤੋਂ ਮੰਗਵਾਉਣੀ ਪਈ ਮੈਨੂੰ। ਬਹੁਤ ਜਲਦ ਜਿਹੜੀ ਮੈਂ ਇਹ ਵੀ ਸ਼ੁਰੂ ਕਰਾਂਗੀ। ਉਸ ਤੋਂ ਉਪਰੰਤ ਇਹਨਾਂ ਹੀ ਦਿਨਾਂ ਦੇ ਵਿੱਚ ਜਿਹੜੀ ਆ ਉਹ ਜੰਗਲ ਤੋਂ ਪਾਰ ਕਿਤਾਬ ਮੰਗਵਾਈ ਗਈ, ਆਦਿਵਾਸੀ ਸਾਹਿਤ ਦੀ ਪਹਿਲੀ ਆਤਮ ਕਥਾ, ਜਿਹਦੀ ਮੂਲ ਲੇਖਿਕਾ ਸੀਤਾ ਰਤਨ ਨਾਮਲ ਹੈ ਤੇ ਅਨੁਵਾਦ ਕੀਤਾ ਹੈ ਜੰਗ ਬਹਾਦਰ ਗੋਇਲ ਜੀ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਸਰ, ਜਿਹੜੇ ਕਿ ਹਮੇਸ਼ਾ ਹੀ ਸਾਨੂੰ ਕਿਤਾਬਾਂ ਦੇ ਮਾਮਲੇ ਦੇ ਵਿੱਚ ਜਿਹੜੇ ਸਾਡੇ ਰਾਹ ਦੇ ਸਿਹਰੇ ਬਣਦੇ ਹਨ, ਸਾਨੂੰ ਅਗਾਹ ਕਰਦੇ ਹਨ।
ਉਹਨਾਂ ਮਾੜੀਆਂ, ਮੈਂ ਕਿਤਾਬਾਂ ਨੂੰ ਮਾੜਾ ਨਹੀਂ ਕਹਿ ਸਕਦੀ, ਪਰ ਕਈ ਵਾਰ ਲਿਖਣ ਲੱਗਿਆਂ ਲੇਖਕ ਨੂੰ ਨਹੀਂ ਪਤਾ ਹੁੰਦਾ ਕਿ ਕਿਹੋ ਜਿਹੀ ਚੀਜ਼ ਜਿਹੜੀ ਆ ਉਹ ਸਾਹਿਤ ਵਜੋਂ ਸਮਾਜ ਦੇ ਵਿੱਚ ਜਾਂ ਸਮਾਜ ਨੂੰ ਪਰੋਸਣੀ ਚਾਹੀਦੀ ਆ। ਤਾਂ ਉਹਨਾਂ ਤੋਂ ਹਮੇਸ਼ਾ ਹੀ ਸਾਨੂੰ ਜਿਹੜਾ ਸੁਚੇਤ ਕੀਤਾ ਆ ਕਿ ਕਿਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਪੜ੍ਹਨੀਆਂ ਚਾਹੀਦੀਆਂ ਹਨ। ਵੈਸੇ ਤਾਂ ਸਾਰੀਆਂ ਕਿਤਾਬਾਂ ਚੰਗੀਆਂ ਹੀ ਹੁੰਦੀਆਂ ਹਨ, ਪਰ ਮੈਨੂੰ ਲੱਗਦਾ ਕਿ ਕਈ ਵਾਰੀ ਬਹੁਤ ਸਾਰੀਆਂ ਕਿਤਾਬਾਂ ਇੱਦਾਂ ਦੀਆਂ ਵੀ ਹੁੰਦੀਆਂ ਜਿਹੜੀਆਂ ਕਿ ਤੁਹਾਨੂੰ ਗੁੰਮਰਾਹ ਕਰ ਦਿੰਦੀਆਂ ਆ। ਸੋ ਜੰਗ ਬਹਾਦਰ ਗੋਇਲ ਸਰ ਜੀ ਦਾ ਇਹ ਵਾਲਾ ਜਿਹੜਾ ਅਨੁਵਾਦ ਕੀਤਾ ਹੋਇਆ, ਇਹ ਵੀ ਨਾਵਲ ਹੀ ਹੈ, ਮੇਰੇ ਖਿਆਲ ਨਾਲ ਜੀਵਨੀ ਹੈ ਉਹਨਾਂ ਦੀ, ਐਂਡ ਬਹੁਤ ਜਲਦੀ ਪੜ੍ਹਾਂਗੀ। ਫਿਲਹਾਲ ਉਹਨਾਂ ਦਾ ਹੀ ਅਨੁਵਾਦ ਕੀਤਾ ਹੋਇਆ, ਮੈਂ ਤੁਹਾਨੂੰ ਦੱਸਿਆ ਸੀ ਕਿ ਬਾਲਜ਼ਕ ਜੀ ਦੀ ਬਾਇਓਗ੍ਰਾਫੀ ਜਿਹੜੀ ਆ, ਜੀਵਨ ਮਦਿਰਾ, ਉਹ ਚੱਲ ਰਹੀ ਆ। ਬਹੁਤ ਕਮਾਲ ਦੀ ਕਿਤਾਬ ਆ, ਬਹੁਤ ਸਰਲ ਸਪਸ਼ਟ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਆ। ਕੋਈ ਵੀ ਪਾਠਕ ਜਿਹੜਾ ਆ ਉਹ ਇਹ ਨਹੀਂ ਕਹਿ ਸਕਦਾ ਵੀ ਸਾਨੂੰ ਸਮਝ ਨਹੀਂ ਆਈ ਵੀ ਬੋਲਜ਼ੋਕ ਦੀ ਲਾਈਫ ਦੇ ਵਿੱਚ ਕੀ ਹੋਇਆ, ਇੱਥੇ ਕੀ ਲਿਖਿਆ ਸੀ, ਉੱਥੇ ਕੀ ਲਿਖਿਆ ਸੀ। ਉਸ ਚੀਜ਼ ਨੂੰ ਮਤਲਬ ਉਹਨਾਂ ਨੇ ਸਾਦੇ ਤੋਂ ਸਾਦਾ ਸ਼ਬਦ ਲੱਭਿਆ ਤੇ ਸਰਲ ਤੋਂ ਸਰਲ ਵਾਕ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਆਮ ਤੌਰ ਤੇ ਆਮ ਭਾਸ਼ਾ ਦੇ ਵਿੱਚ ਜਿਹੜਾ ਪਾਠਕ ਨੂੰ ਸਮਝ ਆ ਜਾਵੇ। ਸੋ ਉਹਨਾਂ ਦੀ ਵੀ ਉਸ ਚੀਜ਼ ਦੀ ਮੈਂ ਬਹੁਤ ਜ਼ਿਆਦਾ ਜਿਹੜੀ ਉਹ ਸਿਫਤ ਕਰਦੀ ਹਾਂ ਕਿ ਉਹ ਆਮ ਪਾਠਕ ਦੀ ਮਾਨਸਿਕਤਾ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ, ਉਹਦੀ ਦਿਲਚਸਪੀ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਅਨੁਵਾਦ ਕਰਦੇ ਆ ਜਾਂ ਲਿਖਦੇ ਆ, ਤਾਂ ਜੋ ਆਮ ਵਰਗ ਪਾਠਕ ਜਿਹੜਾ ਉਹ ਜਲਦੀ ਸਮਝ ਜਾਵੇ ਕਿ ਕੀ ਆ। ਕਿਉਂਕਿ ਮੈਨੂੰ ਜਿਹੜੀਆਂ ਕਿਤਾਬਾਂ, ਅਸੀਂ ਰਸ਼ੀਅਨ ਸਾਹਿਤ ਦੀ ਗੱਲ ਕਰ ਲਈਏ, ਉਹਦੇ ਜਿਹੜੇ ਅਨੁਵਾਦ ਆ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੁੰਦਾ ਵੀ ਔਖੇ ਜਿਹੇ ਆ ਸ਼ਾਇਦ, ਜਾਂ ਮੈਨੂੰ ਹੀ ਲੱਗਦੇ ਆ, ਤੇ ਮੈਨੂੰ ਲੱਗਦਾ ਵੀ ਮੇਰੇ ਵਰਗੇ ਹੋਰ ਵੀ ਬਹੁਤ ਸਾਰੇ ਆ ਜਿਨ੍ਹਾਂ ਨੂੰ ਲੱਗਦੇ ਹੋਣੇ ਕਿ ਉਹ ਵਾਲੇ ਅਨੁਵਾਦ ਥੋੜ੍ਹੇ ਔਖੇ ਆ। ਸੋ ਇਹ ਬੜੇ ਸਰਲ ਤੇ ਸਪਸ਼ਟ ਜਿਹੇ ਅਨੁਵਾਦ ਆ ਜੰਗ ਬਹਾਦਰ ਗੋਇਲ ਜੀ ਦੇ। ਤਾਂ ਬਾਕੀ ਇਹ ਜਿਹੜੀਆਂ ਕਿਤਾਬਾਂ ਇਹਨਾਂ ਦਿਨਾਂ ਦੇ ਵਿੱਚ ਮੈਨੂੰ ਮਿਲੀਆਂ, ਮੈਂ ਇਹਨਾਂ ਨੂੰ ਪੜ੍ਹਨਾ ਹੈ ਬਹੁਤ ਜਲਦੀ। ਸੋ ਨਾਲ ਦੀ ਨਾਲ ਇਹਨਾਂ ਕਿਤਾਬਾਂ ਨੂੰ ਖੋਲ੍ਹਦਿਆਂ ਫਿਰ ਤੋਂ ਕੁਦਰਤ ਦੇ ਅੱਗੇ ਇਹ ਅਰਦਾਸ ਕਰਦੀ ਹਾਂ ਕਿ ਦੁਬਾਰਾ ਤੋਂ punjab ਦਾ ਉਹ ਮੰਜ਼ਰ ਜਿਹੜਾ ਉਹ ਕਦੇ ਨਾ ਬਣੇ, ਕਿਉਂਕਿ ਜਦੋਂ ਇਹੋ ਜਿਹਾ ਆਲਾ ਦੁਆਲਾ ਜਿਹੜਾ ਤੁਹਾਡਾ ਹੋ ਜਾਂਦਾ ਆ ਤਾਂ ਤੁਸੀਂ ਆਪੋ ਆਪਣੇ ਸ਼ੌਂਕ ਤੋਂ, ਆਪੋ ਆਪਣੇ ਮਕਸਦ ਤੋਂ ਭਟਕ ਜਾਂਦੇ ਹੋ। ਕਿਤਾਬਾਂ ਪੜ੍ਹਨਾ ਮੇਰਾ ਸ਼ੌਂਕ ਵੀ ਆ, ਮੇਰਾ ਉਦੇਸ਼ ਵੀ ਆ। ਸੋ ਇਹਨਾਂ ਦੋਨਾਂ ਚੀਜ਼ਾਂ ਤੋਂ ਜਿਹੜਾ ਉਹ ਮੈਂ ਦੂਰ ਹੋ ਗਈ ਸੀ ਨਾ ਕੁਝ ਦਿਨਾਂ ਦੇ ਵਿੱਚੋਂ। ਜਾਇਜ਼ ਆ, ਕਿਉਂਕਿ ਅਸੀਂ ਮਨੁੱਖਾ ਜੀਵਨ ਜਿਹੜਾ ਬਸਰ ਕਰ ਰਹੇ ਹਾਂ ਤੇ ਇਹ ਚੀਜ਼ਾਂ ਜਿਹੜੀਆਂ ਹੋਣੀਆਂ ਸੁਭਾਵਿਕ ਜਿਹੀ ਗੱਲ ਆ। ਸੋ ਮੇਰੇ ਨਾਲ ਵੀ ਹੋਈਆਂ ਤੇ ਹੁਣ ਬਹੁਤ ਜਲਦੀ ਜਿਹੜਾ ਇਹਨਾਂ ਦੇ ਰਿਵਿਊ ਮੈਂ ਕਰੂੰਗੀ ਇੱਕ ਇੱਕ ਕਰਕੇ। ਤਾਂ ਅੱਜ ਜਿਹੜਾ ਉਹ ਕਾਫੀ ਦਿਨਾਂ ਬਾਅਦ ਤੁਹਾਡੇ ਸਾਰਿਆਂ ਨਾਲ ਗੱਲਾਂ ਬਾਤਾਂ ਕਰਨ ਦਾ ਮੌਕਾ ਜਿਹੜਾ ਮੈਨੂੰ ਮਿਲਿਆ, ਉਹ ਸਬੱਬ ਬਣ ਪਾਇਆ ਔਰ ਉਹੋ ਜਿਹਾ ਮੌਕਾ ਮਾਹੌਲ ਮੈਨੂੰ ਲੱਗਾ ਵੀ ਅੱਜ ਜਿਹੜਾ ਆ ਉਹ ਮੈਂ ਕਰ ਸਕਦੀ ਹਾਂ, ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਸਕਦੀ ਹਾਂ। ਸੋ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਇਹ ਵੀਡੀਓ ਵਧੀਆ ਲੱਗੂਗਾ ਐਂਡ ਸ਼ਾਇਦ ਤੁਸੀਂ ਵੀ ਸਾਰਿਆਂ ਨੇ ਇਹੋ ਜਿਹੀਆਂ ਕਿਤਾਬਾਂ ਜਿਹੜੀਆਂ ਅੱਜ ਕੱਲ੍ਹ ਜ਼ਿਆਦਾ ਚਰਚਾ ਦੇ ਵਿੱਚ ਵੀ ਰਹੀਆਂ ਆ, ਮੰਗਾਈਆਂ ਹੋਣ। ਜ਼ਰੂਰ ਪੜ੍ਹਿਓ ਤੁਸੀਂ ਵੀ। ਤੁਸੀਂ ਵੀ ਆਪੋ ਆਪਣੇ ਜਿਹੜੇ ਵਿਚਾਰ ਆ, ਸੁਝਾਅ ਆ, ਉਹ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਤੁਸੀਂ ਜੇ ਕੋਈ ਕਿਤਾਬ ਪੜ੍ਹੀ ਹੋਈ ਹੈ ਤਾਂ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਜੀ। Thank you, ਧੰਨਵਾਦ, ਸਤਿ ਸ਼੍ਰੀ ਅਕਾਲ।